ਲਓ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੜੇ ਗੋਠੀ ਵਰਲਡ ਵਾਈਡ ਦੇ ਫਸਟ ਫਲੋਰ ਤੇ, ਜਿੱਥੇ ਖਾਨੇ ਦਾ ਪਿਆ ਖਾਲੀ ਤੇ ਮਾਲ ਰੈਕਾਂ ਦੇ ਵਿੱਚੋਂ ਬਾਹਰ ਆ ਗਿਆ। ਦੇਖੋ ਜੀ, ਕਿੰਨਾ ਮਾਲ ਖਿਲਰਿਆ ਪਿਆ ਇਹਨਾਂ ਕੋਲੇ। ਦੇਖੋ ਜੀ, ਤਬਾਹੀ ਮਚਾ ਰੱਖੀ ਇਹਨਾਂ ਨੇ। ਉਹ ਕੀ ਹਾਲ ਆ ਬਾਈ ਨੂੰ ਆਪਾਂ ਗੱਲ ਕਰਦੇ ਆਂ ਵੀਰੇ ਨੂੰ। ਵੀਰੇ, ਕੀ ਹਾਲ ਹੈ ਜੀ?
ਵਧੀਆ ਭਾਜੀ, ਵਧੀਆ ਜੀ।
ਵੀਰੇ, ਕਿਵੇਂ ਇੰਨਾ ਮਾਲ ਖਿਲਾਰ ਰੱਖਿਆ ਤੁਸੀਂ?
ਭਾਈ, ਕਰੂ ਦੀ ਆਫਰ ਆਈ ਹੁਣ।
ਅੱਛਾ, ਕਰੂ ਦੀ ਆਫਰ ਕਰਕੇ ਤੁਸੀਂ ਜਿਸ ਹਿਸਾਬ ਨਾਲ ਮਾਲ ਖਿਲਾਰ ਰੱਖਿਆ, ਇਸ ਹਿਸਾਬ ਨਾਲ ਮੈਨੂੰ ਲੱਗਦਾ ਖਾ ਖੋ ਖੋ ਲੈ ਕੇ ਜਾਂਦਾ ਉਹ ਤੁਹਾਡੇ ਤੋਂ ਸੂਟ।
ਕਰੂ ਦੀ ਆਫਰ ਆਈ, ਕਰੂ ਦੀ ਆਫਰ ਆਈ ਵੀ ਹੈ। ਵੀਰੇ, ਸਾਡੇ ਕੋਲੇ ਵੀਰੇ ਅੱਠ ਵਜੇ ਗਾਹਕ ਚਾਲੂ ਹੋ ਜਾਂਦਾ ਸਵੇਰੇ।
ਸਵੇਰੇ ਅੱਠ ਵਜੇ?
ਸਵੇਰੇ ਅੱਠ ਵਜੇ।
ਅੱਛਾ ਜੀ।
ਰਾਤ ਨੂੰ ਨੌਂ ਵਜੇ ਅਸੀਂ ਗਾਹਕ ਨੂੰ ਕਹਿੰਦੇ, ਵੀਰੇ ਸਵੇਰੇ ਆਇਓ।
ਅੱਛਾ ਜੀ, ਤੇ ਜਿਹੜਾ ਗਾਹਕ ਵੀਰੇ ਮੰਨ ਲਓ ਆਪਣੇ ਕੋਲੇ ਅੱਠ ਵਜੇ, ਸਾਢੇ ਅੱਠ ਆ ਗਿਆ, ਉਹ ਉਹ ਭਰ ਕੇ ਜਾਊਗਾ ਨਾ ਮੈਂ ਤਾਂ ਪੂਰਾ ਭੁਗਤ ਕੇ ਜਾਊਗਾ।
ਤਾਂ ਹੀ ਕਰੂ ਉਹ ਗਾਹਕ ਪੂਰਾ ਵੀਰੇ, ਪੂਰਾ ਅਗਲਾ ਅੱਜ ਦੇਖ ਕੇ ਆਂਦਾ, ਮੁੜ ਕੇ ਅਗਲੇ ਨੇ ਮੈਰਿਜ ਵਾਸਤੇ ਹੁਣ ਕਰੂ ਦੇ ਲੈ ਕੇ ਆਣਾ, ਮੁੜ ਕੇ ਮੈਰਿਜ ਦੇ ਗਾਹਕ ਲੈ ਕੇ ਜਾਂਦੇ ਵੀਰੇ ਆਪਣੇ ਤੋਂ, ਡਿਸਕਾਊਂਟ ਕਰਕੇ ਆਈ ਜਾਂਦੇ ਆ ਕੱਪੜਾ।
ਅੱਛਾ, ਤੇ ਜਿਵੇਂ ਆਹ ਮਾਲ ਖਰੀਦਿਆ, ਮੈਨੂੰ ਲੱਗਦਾ ਗਾਹਕ ਬਹੁਤ ਜ਼ਿਆਦਾ ਹੋਊਗਾ ਆਪਣੇ ਕੋਲ।
ਬਹੁਤ ਨਿਆਜ ਵੀਰੇ, ਬਹੁਤ ਫੁੱਲ ਗਾਹਕ ਹੈ ਵੀਰੇ, ਫੁੱਲ ਗਾਹਕ, ਫੁੱਲ ਗਾਹਕ ਕਰੂ ਕਰਕੇ ਵੀਰੇ
ਪੂਰਾ ਫੁੱਲ ਗਾਹਕ ਸੀ ਅੱਜ। ਲਓ ਜੀ, ਵੀਰਾ ਕਹਿੰਦਾ ਮਤਲਬ ਕਿ ਨਰਾਤਿਆਂ ਦੀ ਆਫਰ ਹੈ, ਕਰੂਏ ਦੀ ਆਫਰ ਲਾ ਲਓ, ਜਿਵੇਂ ਵੀ ਲਾ ਲਓ, ਮਤਲਬ ਵੈਰਾਈਟੀ ਕਰਕੇ ਆਪਣੇ ਕੋਲ ਪੂਰਾ ਰਸ਼ ਚੱਲੀ ਜਾਂਦਾ।
ਰਾਤੀ। ਹਾਂਜੀ, ਪੂਰਾ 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 ਵੀਰੇ।
ਲਓ ਜੀ, ਬਾਈ ਕਹਿੰਦਾ ਪੂਰਾ ਰਸ਼ ਹੈ ਜੀ ਆਪਣੇ ਕੋਲੇ। ਆ ਦੇਖੋ ਜੀ ਮਾਲ, ਕਿੰਨਾ ਮਾਲ ਖਿਲਰਿਆ ਪਿਆ। ਬੈਠੀ ਆ ਬਾਈ ਹੁਣ ਤੈਅ ਮਾਰੀ ਜਾਂਦੇ ਆ ਲਿਫਾਫਿਆਂ 'ਚ। ਸੰਭਾਲੀ ਨੇ ਵੀਰੇ ਮਾਲ ਤੂੰ ਸਾਰਾ ਇਹ?
ਹਾਂਜੀ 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 ਵੀਰੇ, ਸੰਭਾਲ ਕੇ ਜਾਂਦੇ ਹੁਣ ਫੇਰ ਸੇਲ ਵਾਸਤੇ ਤਿਆਰੀ ਹੈ ਵੀਰੇ, ਹੁਣ ਸੇਲ ਦੀ ਤਿਆਰੀ ਹੋਈ ਜਾਂਦੀ ਹੈ।
ਲਓ ਜੀ ਆ ਮਾਲ। ਅੱਛਾ ਸਾਰਾ। ਅੱਛਾ, ਇਹ ਸਵੇਰ ਦੀ ਤਿਆਰੀ ਕਰੀ ਜਾਂਦੇ ਵੀਰੇ, ਮਾਲ ਬਹੁਤ ਹੈ ਤੇ ਦੇਖੋ ਸਾਰੇ ਫੋਲਡ ਕਰੀ ਜਾਂਦੇ ਆ, ਨਵੀਆਂ ਚੀਜ਼ਾਂ ਆਈਆਂ ਹੋਈਆਂ ਤੇ ਇਸ ਤਰ੍ਹਾਂ ਦੇ ਆਰਟੀਕਲ ਲਿਆਓ ਤੁਸੀਂ ਵੀ। ਇਹ ਲੈਸ ਲੱਗੀ ਹੋਈ ਆ ਗੋਠੀ ਵਰਲਡ ਵਾਈਡ ਤੇ। ਐਸੇ ਨਾਲ ਆਪਾਂ ਗੱਲ ਕਰਦੇ ਆ ਆ ਪਿੱਛੇ ਸਰਦਾਰ ਭਾਜੀ, ਕੀ ਹਾਲ ਹੈ ਵੀਰੇ?
ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਤੁਸੀਂ ਇੰਨਾ ਮਾਲ ਲਈ ਨੂੰ ਕੀ ਕਰ ਰਹੇ ਹੋ? ਛਾਂਟ ਕੇ ਲੈ ਰਹੇ ਹੋ, ਕੀ ਕਰ ਰਹੇ ਹੋ?
ਇਹ ਵੀਰੇ ਛਾਂਟ ਕੇ ਸੈੱਟ ਵੇ ਸੈੱਟ, ਰੇਟ ਵੇ ਰੇਟ ਲਾਣੇ ਆ ਜੀ।
ਲਓ, ਰੇਟ ਬਾ ਰੇਟ ਮਾਲ ਲਈ ਜਾਂਦੇ ਆ, ਮਤਲਬ ਕਿ ਇੰਨਾ ਮਾਲ ਖਿਲਾਰ ਰੱਖਿਆ ਤੁਸੀਂ, ਕਿਉਂ ਖਿਲਾ ਰਹੇ ਇਹ ਮਾਲ?
ਉਹ ਗਾਹਕ ਹੀ ਬਹੁਤ ਸੀ, ਖੜਨ ਨੂੰ ਜਗ੍ਹਾ ਨਹੀਂ ਭਰਾ ਜੀ।
ਅੱਛਾ ਜੀ।
ਹਾਂਜੀ, ਗਾਹਕ ਦੇ ਗਾਹਕ, ਵਿਆਹ ਵਾਲੇ ਗਾਹਕ ਬਹੁਤ ਸੀਗੇ।
ਲਓ ਜੀ, ਬਾਈ ਕਹਿੰਦਾ ਵਿਆਹ ਵਾਲੇ ਗਾਹਕ ਬਹੁਤ ਸੀ, ਦੇਣ ਲੈਣ ਵਾਲੇ ਕਸਟਮਰ ਬਹੁਤ ਸੀਗੇ, ਵੈਰਾਈਟੀ ਬਹੁਤ ਆਈ ਹੋਈ। ਵੀਰਾ ਕਹਿੰਦਾ ਸਾਨੂੰ ਕੋਲੇ ਖੜਨ ਨੂੰ ਥਾਂ ਹੈ ਨਹੀਂ ਸੀਗੀ, ਇੰਨਾ ਗਾਹਕ ਸੀਗਾ ਜੀ ਇਹਨਾਂ ਕੋਲੇ ਤੇ ਵੈਰਾਈਟੀਆਂ ਬਹੁਤ ਹੈ ਜੀ ਇਹਨਾਂ ਕੋਲੇ। ਆਹ ਦੇਖੋ ਜੀ, ਮੈਂ ਦਿਖਾਈ ਨਾ ਤੁਹਾਨੂੰ, ਪੂਰੀ ਦੁਕਾਨ ਦੇਖੋ ਭਰੀ ਪਈ ਹੈ ਜੀ, ਮੁੰਡੇ ਮਾਲ ਲਾਈ ਸੈੱਟ ਕਰਿਆ। ਆ ਵੀਰਾ ਬੈਠਾ, ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਵੀਰੇ, ਕੀ ਹਾਲ ਹੈ ਜੀ? ਕੀ ਹਾਲ ਹੈ ਵੀਰੇ ਆਪਣਾ? ਹਾਂਜੀ ਭਾਜੀ।
ਵੈਰਾਈਟੀ ਬਹੁਤ ਆਈ ਹੋਈ ਵੀਰ ਜੀ, ਆਇਓ ਤੁਹਾਨੂੰ ਦਿਖਾਈਏ।
ਅੱਛਾ ਜੀ। ਲਓ ਜੀ, ਸੈਂਪਲ ਦੇਖਦੇ ਆਪਾਂ। ਆ ਬਾਈ ਹੋਣਾ ਕੋਲੇ ਬੈਠਾ ਮੁੰਡਾ, ਇਹਨਾਂ ਕੋਲੇ ਪੁੱਛਦੇ ਆ ਵੀ ਕੀ ਵੈਰਾਈਟੀ ਹੈ, ਕੀ ਡਿਜ਼ਾਈਨ ਹੈ। ਤੇ ਵੀਰੇ, ਕੀ ਹਾਲ ਆ ਬਾਈ?
ਵਧੀਆ ਵੀਰੇ।
ਵਧੀਆ। ਇਹਨਾਂ ਤੁਸੀਂ ਮਾਲ ਖਿਲਾ ਰਹੇ ਹੋ, ਫੋਲਡਿੰਗ ਕਰ ਰਹੇ ਹੋ, ਕੀ ਕਰ ਰਹੇ ਹੋ ਇਹ?
ਵੀਰੇ, ਗਾਹਕ ਸੀ ਦੁਪਹਿਰੇ ਸੁਬਾਹ ਦਾ ਤੱਕ।
ਅੱਛਾ, ਮਤਲਬ ਤੁਸੀਂ ਕਹਿੰਦੇ ਗਾਹਕ ਬਹੁਤ ਜ਼ਿਆਦਾ ਸੀਗਾ, ਗਾਹਕ ਬਹੁਤ ਜ਼ਿਆਦਾ ਸੀ। ਬਾਈ ਕਹਿੰਦਾ ਜੀ ਅਸੀਂ ਫੋਲਡ ਕਰਕੇ ਤੈਅ ਕਰਕੇ ਮਾਲ ਲਾ ਕੇ ਜਾਵਾਂਗੇ ਸਾਰਾ। ਤੇ ਵੈਰਾਈਟੀ ਆਪਣੇ ਕੋਲ ਕਾਹਦੀ ਵੈਰਾਈਟੀ ਹੁੰਦੀ ਹੈ ਵੀਰੇ ਆਪਣੇ ਕੋਲੇ?
ਸੁਬਾਹ ਮਸ਼ੀਨ ਦੀ ਵੀਰੇ, ਛੋਟਾ ਦੀ।
ਮਸਲੀਨ ਦੀ ਵੈਰਾਈਟੀ ਹੁੰਦੀ ਹੈ। ਮਾੜਾ ਇੱਕ ਸੈਂਪਲ ਦਿਖਾਓ ਵੀਰੇ, ਸੋਹਣੇ ਪੀਸ ਜਿਹੜਾ ਤੁਹਾਨੂੰ ਸੋਹਣਾ ਲੱਗਦਾ।
ਆ ਲਓ।
ਅੱਛਾ, ਤੁਹਾਨੂੰ ਆਹ ਸੋਹਣਾ ਲੱਗਦਾ ਪੀਸ ਬਾਈ? ਠੀਕ ਹੈ ਜੀ। ਆਹ ਬਾਈ ਕੋਲ ਪੀਸ ਦੇਖਦੇ ਆਪਾਂ, ਕਿੱਡਾ ਸੋਹਣਾ ਪੀਸ ਦਿਖਾ ਰਿਹਾ ਵੀਰਾ।
ਹਾਂ,
ਲਓ ਜੀ, ਚੈੱਕ ਕਰ ਲਓ, ਵੈਰਾਈਟੀ ਕਿੱਡੀ ਸੋਹਣੀ ਹੈ। ਇਹਦਾ ਰੇਟ ਕੀ ਹੈ ਵੀਰੇ?
ਸਾਢੇ ਨੌ ਸੌ ਵੀਰੇ।
ਸਾਢੇ ਨੌ ਸੌ ਰੁਪਏ ਦਾ ਸੂਟ ਹੈ, ਮਸਲੀਨ ਦਾ ਸੂਟ, ਮਸਲੀਨ ਦੁਪੱਟਾ, ਸਾਰੇ ਤਰ੍ਹਾਂ ਦੇ ਰੰਗ ਚਾਰਟ ਮਿਲ ਜਾਣਗੇ ਆਪਣੇ ਕੋਲ।
ਹਾਂਜੀ ਹਾਂਜੀ, ਸਾਰੇ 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 ਤਰ੍ਹਾਂ ਲਾਈਟ ਡਾਰਕ ਸਾਰੇ ਮਿਲ ਜਾਣਗੇ ਆਪਾਂ ਨੂੰ।
ਲਓ ਜੀ, ਲਓ ਜੀ, ਲਾਈਟ ਡਾਰਕ ਹਰ ਇੱਕ ਤਰ੍ਹਾਂ ਦੇ ਚਾਰਟ ਮਿਲ ਜਾਣਗੇ ਤੇ ਨਵੀਆਂ ਚੀਜ਼ਾਂ ਮਿਲ ਜਾਣਗੀਆਂ, ਸਾਰੇ ਆਰਟੀਕਲ ਨਵੇਂ ਡਿਸਕਾਊਂਟ ਰੇਟ ਤੇ। ਗੋਠੀ ਵਰਲਡ ਵਾਈਡ ਦੇ ਆਪਣੇ ਕੋਲੇ ਵੈਰਾਈਟੀ ਬਹੁਤ ਆਈ ਹੋਈ ਹੈ। ਜੇ ਤੁਸੀਂ ਵੀ ਇੱਕ ਇਹ ਲਾਭ ਚੱਕਣਾ ਹੈ, ਇੱਕ ਤੁਹਾਨੂੰ ਮੈਂ ਗੱਲ ਦੱਸਦਾ ਜੀ, ਤੁਸੀਂ ਵੀਡੀਓ ਲਾਸਟ ਤੱਕ ਦੇਖਿਓ। ਜੇ ਇਸ ਤਰ੍ਹਾਂ ਦੇ ਨਵੇਂ ਸੂਟ ਲੈਣੇ ਆ, ਨਵੀਂ ਵੈਰਾਈਟੀ ਲੈਣੀ ਹੈ ਤੇ ਆਪ ਤੁਸੀਂ ਗੋਠੀ ਵਰਲਡ ਵਾਈਡ ਤੇ ਜ਼ਰੂਰ ਆਉਣਾ। ਆਹ ਦੇਖੋ, ਬਾਈ ਹੋਰੀ ਸਾਰੇ ਮਾਲ ਲਾ ਰਹੇ ਆ, ਨਵੀਆਂ ਵੈਰਾਈਟੀ, ਖਾਨੇ ਪੂਰੇ ਖਾਲੀ ਨੇ ਜੀ।
ਖਾਨੇ ਖਾਲੀ ਨੇ। ਤੇ ਇੱਧਰ ਤੁਹਾਨੂੰ ਮੈਂ ਦਿਖਾਣਾ ਜੀ, ਆ ਦੇਖੋ ਮਾਲ ਦੇ ਕਿਵੇਂ ਟਿੱਬੇ ਲੱਗੇ ਹੋਏ ਆ ਜੀ। ਆ ਮਾਲ ਦੇ ਕਿਵੇਂ ਟਿੱਬੇ ਲੱਗੇ ਹੋਏ ਆ, ਮੁੰਡੇ ਮਾਲ ਛਾਂਟੀ ਜਾਂਦੇ ਆ, ਮਾਲ ਲਾਈ ਜਾਂਦੇ ਆ, ਆ ਵੈਰਾਈਟੀ ਵਾਈਜ਼ ਵੈਰਾਈਟੀ ਛਾਂਟੀ ਜਾਂਦੇ ਆ। ਤੇ ਆਪਾਂ ਗੱਲ ਕਰਦੇ ਆ, ਦੇਖੋ ਮੁੰਡਾ ਮਾਲ ਲਾਈ ਜਾਂਦਾ ਆ, ਸਾਰਾ ਛਾਂਟੀ ਜਾਂਦੇ ਆ। ਇਸ ਤਰ੍ਹਾਂ ਦੇ ਆਰਟੀਕਲ ਦੇਖੋ ਜੀ। ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਵੀਰੇ, ਕਿਹੜਾ ਮਾਲ ਲਾ ਰਹੇ ਹੋ ਛਾਂਟ ਕੇ ਤੁਸੀਂ?
ਆਪਾਂ ਪੰਜ ਛੇ ਸੌ ਦੀ ਰੇਂਜ ਤੱਕ ਲਾ ਰਹੇ ਹਾਂ।
ਪੰਜ ਛੇ ਸੌ ਦੀ ਰੇਂਜ ਦੇ ਵਿੱਚ। ਤੇ ਇੰਨਾ ਮਾਲ ਖਿਲਾਰਿਆ ਹੋਇਆ, ਕਿਉਂ ਖਿਲਾਰਿਆ ਇੰਨਾ ਮਾਲ ਤੁਸੀਂ?
ਇਹ ਵੀਰੇ ਸੈੱਟ ਦਾ ਸੈੱਟ ਲਾਣਾ ਮਾਲ।
ਸੈੱਟ ਬਾਈ ਸੈੱਟ ਲੈਣਾ ਹੈ। ਤੇ ਇੰਨਾ ਮਾਲ ਤੁਸੀਂ ਖਿਲਾਰਿਆ ਜਿਹੜਾ ਮਤਲਬ ਕਿ ਗਾਹਕ ਗੂਹਕ ਰਸ਼ ਵੀ ਜ਼ਿਆਦਾ ਹੋਊਗਾ ਮੈਨੂੰ ਲੱਗਦਾ।
ਰਸ਼ ਵਾਲਾ ਸੀਗਾ ਜੀ।
ਰਸ਼ ਜ਼ਿਆਦਾ ਸੀ ਮਤਲਬ ਕਿ। ਲਓ ਜੀ, ਬਾਈ ਵੀ ਕਹਿੰਦਾ ਰਸ਼ ਜ਼ਿਆਦਾ ਸੀਗਾ, ਮਾਲ ਖਿਲਰਿਆ ਪਿਆ ਸਾਰਾ। ਦੇਖੋ ਜੀ, ਲੀਰੋ ਲੀਰ ਹੋਇਆ ਪਿਆ ਤੇ ਸਾਰੇ ਇਹ ਮਾਲ ਸੰਭਾਲੀ ਜਾਂਦੇ ਆ। ਸੈੱਟ ਬਾਈ ਸੈੱਟ ਕਰਨਗੇ, ਡਿਜ਼ਾਈਨ ਬਾਈ ਡਿਜ਼ਾਈਨ ਛਾਂਟ ਕੇ ਲਾਉਣਗੇ। ਤੇ ਇਸੇ ਨਾਲ ਆਪਾਂ ਅੱਗੇ ਵੀ ਚੱਲਦੇ ਹਾਂ, ਬਾਈ ਹੋਰਾਂ ਨਾਲ ਗੱਲ ਕਰਦੇ ਹਾਂ। ਹੋਰ ਕੀ ਹਾਲ ਆ? ਗੋਰੀ ਵੀਰਾ ਖੜਾ ਜੀ, ਆ ਦੇਖੋ। ਉਹ ਭਾਈ ਸਾਹਿਬ,
ਹਾਂਜੀ ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇੱਧਰ ਭੈਣਾਂ ਨੂੰ ਕਰੋ ਜਿਹੜੀ ਵੀਡੀਓ ਦੇਖ ਰਹੀ ਆ ਤੁਹਾਡੀ।
ਹਾਂਜੀ ਹਾਂਜੀ, ਨਮਸਕਾਰ ਭੈਣਾਂ ਨੂੰ।
ਤੇ ਮੈਨੂੰ ਇਹ ਇੰਨਾ ਖਲਾਰਾ ਕਿਉਂ ਪਾਇਆ ਹੋਇਆ ਹੈ?
ਬਾਈ ਜੀ, ਅੱਜ ਹੈਗਾ ਤੀਜਾ ਨਰਾਤਾ ਸੀ, ਠੀਕ ਹੈ ਜੀ?
ਅੱਛਾ, ਅੱਜ ਤੀਜੇ ਨਾਲ ਸੀ ਬਾਈ।
ਹਾਂ, ਤੇ ਆਪਣੇ ਤੁਹਾਨੂੰ ਪਤਾ ਹੈ ਪੰਜਾਹ ਆਫ the offer ਲੱਗੀ ਹੋਈ ਹੈ, ਦਾਜਵਰੀ ਦੇ ਸੂਟਾਂ ਤੇ ਵੀ ਆਫਰ ਲੱਗੀ ਹੋਈ ਹੈ, ਠੀਕ ਹੈ, ਨਾਰਮਲ ਤੇ ਵੀ, ਜਿਹੜਾ ਮਰਜ਼ੀ ਲੈ ਲਓ, ਸਾਰਿਆਂ ਤੇ ਆਫਰ ਲੱਗੀ ਹੋਈ ਹੈ, ਡਿਸਕਾਊਂਟ ਲਾ ਰੱਖਿਆ।
ਅੱਛਾ ਜੀ, ਬਿਲਕੁਲ ਜੀ ਬਿਲਕੁਲ। ਅੱਛਾ, ਮਤਲਬ ਕਿ ਆਫਟਰ ਡਿਸਕਾਊਂਟ ਲਾ ਰੱਖਿਆ ਆਪਾਂ।
ਤੇ ਨਰਾਤਿਆਂ ਕਰਕੇ ਤੀਜਾ ਨਰਾਤਾ ਸੀ ਅੱਜ, ਰਸ਼ ਬਹੁਤ ਸੀ, ਸਾਰੇ ਵਿਆਹ ਦੇ ਕਸਟਮਰ ਹੀ ਸੀ ਆਪਣੇ ਕੋਲੇ ਵੀ ਸਸਤੀ ਵੀ
ਅੱਛਾ, ਮਤਲਬ ਕਿ ਬ੍ਰਾਈਡਲ ਵੀ ਮਿਲ ਜਾਂਦੀ ਹੈ ਆਪਣੇ ਕੋਲ, ਦੇਣ ਲੈਣ ਵਾਲੇ ਕੱਪੜੇ ਵੀ ਮਿਲ ਜਾਂਦੇ ਆ।
ਸਾਰੇ ਮਿਲਣਗੇ ਬਾਈ ਜੀ, ਠੀਕ ਹੈ।
ਠੀਕ ਹੈ ਜੀ।
ਤੇ ਰਸ਼ ਬਹੁਤ ਸੀਗਾ, ਤੀਜਾ ਨਰਾਤਾ ਸੀਗਾ, ਤੇ ਮੈਂ ਕਹਿੰਦਾ
ਤੇ ਮੈਨੂੰ ਐ ਨਾ ਮਾਲ ਜਿਹੜਾ ਖਿਲਾਰਿਆ ਹੋਇਆ, ਰਸ਼ ਕਰਕੇ ਖਿਲਰ ਗਿਆ ਜ਼ਿਆਦਾ ਮਾਲ।
ਇਹ ਰਸ਼ ਕਰਕੇ ਹੀ ਖਿਲਰ ਗਿਆ ਬਾਈ ਜੀ, ਬਾਕੀ ਛਾਂਟ ਕੇ ਲਾਉਂਦੇ ਆ ਨਾ ਸ਼ਾਮ ਨੂੰ, ਰੈਕ ਲੱਗਿਆ।
ਅੱਛਾ ਅੱਛਾ ਅੱਛਾ, ਆਹ ਸਾਰੇ ਰੈਕ ਲੱਗੇ ਨੇ, ਮਤਲਬ ਮਤਲਬ ਵੀ ਖਾਨਾ ਤੁਹਾਡਾ ਵੀ ਖਾਲੀ ਕਰ ਰੱਖਿਆ ਤੁਸੀਂ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਲਓ ਜੀ, ਆ ਸਾਰਾ ਮਾਲ ਛਾਂਟ ਕੇ ਲਾਈ ਜਾਂਦੇ ਆ ਬਾਈ ਹੋਰੀ। ਦੇਖੋ ਜੀ, ਮਾਲ ਲੱਗੀ ਜਾਂਦਾ ਛਾਂਟ ਕੇ ਤੇ ਵੀਰਾ ਵੀ ਮਾਲ ਛਾਂਟ ਕੇ ਲਾ ਰਿਹਾ। ਤੁਹਾਡੀ ਵੈਰਾਈਟੀ ਕਿਹੜੀ ਲਾਉਂਦੇ ਹੋ ਤੁਸੀਂ, ਕਿਹੜੀ ਚੀਜ਼ ਲਾਉਂਦੇ ਹੋ ਮਤਲਬ?
ਵੀਰ ਜੀ, ਆਪਾਂ ਲਾਉਂਦੇ ਹਾਂ ਜਿਵੇਂ ਆਹ ਦੇਖੋ ਕਾਟਨ ਦੇ ਸੂਟ ਹੈ, ਮਸਲੀਨ ਦਾ ਦੁਪੱਟਾ ਨਾਲ।
ਅੱਛਾ, ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ ਮਸਲੀਨ ਦੁਪੱਟਾ ਨਾਲ
ਹਾਂਜੀ, ਮਸਲੀਨ ਦੁਪੱਟਾ। ਇਹ ਬਾਜ਼ਾਰ 'ਚ ਬਾਈ ਜੀ ਇਹ ਤੇਰਾਂ ਚੌਦਾਂ ਸੌ ਤੋਂ ਘੱਟ ਨਹੀਂ ਮਿਲਦਾ, ਆਪਣੇ ਮਿਲੂਗਾ ਸਾਢੇ ਅੱਠ ਸੌ ਦਾ, ਸਿਰਫ ਸਾਢੇ ਅੱਠ ਸੌ ਦਾ।
ਸਾਢੇ ਅੱਠ ਸੌ ਰੁਪਏ ਦਾ। ਇੱਕ ਮਿੰਟ ਜੀ, ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦਾ।
ਹਾਂਜੀ ਹਾਂਜੀ ਹਾਂਜੀ
ਇੱਕ ਮੈਂ ਪਿੱਛੇ ਜਾ ਕੇ ਦੇਖ ਕੇ ਆਵਾਂ, ਪਿੱਛੇ ਨਾ ਮੈਨੂੰ ਪਲੇਨ ਦੀ ਉਹ ਮਿਲ ਜਾਂਦਾ ਤੇ ਮੈਂ ਪੁੱਛਾਂ ਕੀ ਚੀਜ਼ ਹੈ ਜੀ।
ਹਾਂਜੀ ਹਾਂਜੀ, ਜ਼ਰੂਰ, ਠੀਕ ਹੈ।
ਆਜੋ ਆਪਾਂ ਚੱਲਦੇ ਹਾਂ ਜੀ ਇਹਨਾਂ ਦੇ ਪ੍ਰਿੰਟਰ ਸਟੂਡੀਓ ਦੇ ਵਿੱਚ, ਜਿੱਥੇ ਆਪਾਂ ਭਾਈ ਸਾਹਿਬ ਬੈਠੇ ਉਹਨਾਂ ਨਾਲ ਵੀ ਗੱਲ ਕਰਦਾ। ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਵਧੀਆ ਜੀ।
ਵੀਰੇ, ਇੰਨਾ ਮਾਲ ਖਿਲਾ ਰੱਖਿਆ, ਕੀ ਸਿਸਟਮ ਹੈ ਇਹ?
ਅੱਜ ਭਾਈ ਸਾਹਿਬ ਰਸ਼ ਹੀ ਬਹੁਤ ਸੀਗਾ ਜੀ ਅੱਜ, ਬਹੁਤ ਰਸ਼ ਸੀਗਾ ਜੀ ਅੱਜ ਤਾਂ, ਅੱਜ ਬਹੁਤ ਰਸ਼ ਸੀਗਾ, ਬਹੁਤ ਜ਼ਿਆਦਾ ਜੀ।
ਅੱਛਾ, ਰਸ਼ ਬਹੁਤ ਜ਼ਿਆਦਾ ਸੀ ਅੱਜ। ਲਓ ਜੀ, ਬਾਈ ਕਹਿੰਦਾ ਰਸ਼ ਬਹੁਤ ਜ਼ਿਆਦਾ ਸੀ। ਇੰਨਾ ਮਾਲ ਖਿਲਾਰਤਾ ਬਾਈ ਤੁਸੀਂ ਫਿਰ?
ਇਹ ਤਾਂ ਹਜੇ ਬਹੁਤ ਜ਼ਿਆਦਾ ਮਾਲ ਲਾਤਾ ਜੀ ਇਹ ਇੰਨਾ।
ਅੱਛਾ, ਮਾਲ ਲੱਗ ਗਿਆ ਇਹ, ਮਤਲਬ ਕਿ ਜਿਸ ਤਰ੍ਹਾਂ ਖਾਣੇ ਖਾਲੇ ਮਾਲ ਵਿਕਿਆ ਹੀ ਬਹੁਤ ਹੋਊਗਾ ਫਿਰ ਤਾਂ।
ਹਾਂਜੀ, ਇਹ ਤਾਂ ਲੱਗ ਗਿਆ ਮਾਲ ਖਾਨਿਆਂ 'ਚ, ਬਹੁਤ ਜ਼ਿਆਦਾ ਮਾਲ ਸੀ ਅੱਜ, ਰਸ਼ ਹੀ ਬਹੁਤ ਸੀਗਾ ਜੀ ਅੱਜ।
ਤੇ ਇੰਨਾ ਰਸ਼ ਕਿਉਂ ਆ ਤੁਹਾਡੇ ਮਤਲਬ ਕਿ?
ਆਪਣੇ ਰੇਟ ਬਹੁਤ ਘੱਟ ਹੈ ਵੀਰੇ, ਪੰਜਾਹ ਪਰਸੈਂਟ ਰੇਟ ਆਪਣੇ, ਵੈਰਾਈਟੀ ਬਹੁਤ ਜ਼ਿਆਦਾ ਹੁੰਦੀ ਹੈ ਦਾਜ ਵਰੀ ਵਾਲੀ, ਇਸ ਕਰਕੇ ਆਪਣੇ ਕੋਲ।
ਅੱਛਾ ਅੱਛਾ ਜੀ, ਅੱਛਾ ਜੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਡਿਸਕਾਊਂਟ, ਆਫਟਰ ਡਿਸਕਾਊਂਟ ਲੱਗਿਆ ਹੋਇਆ। ਲਓ ਜੀ, ਬਾਈ ਕਹਿੰਦਾ ਆਫਟਰ ਡਿਸਕਾਊਂਟ ਲੱਗਿਆ ਹੋਇਆ, ਨਵੀਆਂ ਚੀਜ਼ਾਂ, ਡਿਜ਼ਾਈਨਰ ਬਹੁਤ ਚੀਜ਼ਾਂ ਆਈ ਹੋਈਆਂ ਆ। ਮੈਂ ਤੁਹਾਨੂੰ ਰੈਕ ਦਿਖਾ ਰਿਹਾ, ਦੇਖੋ ਆ ਵੀ ਰੈਕ ਖਾਲੀ ਹੈ, ਰੈਕ ਖਾਲੀ ਹੈ ਵੀਰੇ। ਥੱਲੇ ਮਾਲ ਦੇਖ ਲਓ ਜੀ, ਇਹਨਾਂ ਨੇ ਕਿਵੇਂ ਖਿਲਾਰ ਰੱਖਿਆ, ਉੱਗੜ ਦੁੱਗੜ ਵੈਰਾਈਟੀ ਕਰ ਰੱਖੀ ਹੈ। ਦੇਖੋ ਜੀ, ਆਹ ਦੇਖੋ, ਤੁਸੀਂ ਦੇਖੀ ਹੁੰਦੇ ਵੀਰੇ ਕੀ ਮਾਹੌਲ ਬਣਿਆ ਹੋਇਆ ਇੱਥੇ। ਦੇਖੋ, ਇਹ ਇੰਨਾ ਰਸ਼ ਹੋਊਗਾ ਇੱਥੇ, ਤਾਂ ਹੀ ਕਰਕੇ ਹੀ ਇੰਨਾ ਮਾਲ ਇੱਥੇ ਖਿਲਰਿਆ ਹੋਇਆ ਵੀਰੇ। ਜੇ ਤੁਸੀਂ ਵੀ ਦੇਖੋ ਇਹ ਰਸ਼ ਦਾ ਫਾਇਦਾ ਉਠਾਉਣਾ ਹੈ, ਤੁਸੀਂ ਵੀ ਇਸ ਤਰ੍ਹਾਂ ਦੀ ਵੈਰਾਈਟੀ ਨਵੀਂ ਲੈਣੀ ਹੈ, ਤਾਂ ਇੱਕ ਵਾਰੀ ਗੋਠੀ ਵਰਲਡ ਵਾਈਡ ਤੇ ਜ਼ਰੂਰ ਆ ਕੇ ਜਾਓ ਜੀ।
ਜਰੂਰ ਆਓ, ਤੁਹਾਨੂੰ ਵੀ ਲੈਸ ਮਿਲੂਗੀ, ਰੇਟ ਘੱਟ ਮਿਲਣਗੇ, ਵੈਰਾਈਟੀ ਬਹੁਤ ਮਿਲੂਗੀ। ਤੇ ਆਪਾਂ ਵਾਪਸ ਗੋਰੀ ਵੀਰੇ ਕੋਲੇ ਆ ਗਏ। ਵੀਰੇ, ਮੈਨੂੰ ਦੱਸੋ ਤੁਸੀਂ ਕੀ ਵੈਰਾਈਟੀ ਲੈਂਦੇ ਹੋ, ਕੀ ਚੀਜ਼ ਹੈ, ਤੁਸੀਂ ਕਸਟਮਰ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਈ?
ਬਾਈ ਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਸਟਮਰ ਨੂੰ ਵੀ ਇੱਕ ਵਾਰ ਗੋਠੀ ਵਾਲਿਆਂ ਦੇ ਜ਼ਰੂਰ ਆਣ, ਚਾਹੇ ਟਰਾਈ ਮਾਰਨੀ ਆ ਜਾਣ।
ਅੱਛਾ ਜੀ, ਅੱਛਾ ਜੀ,
ਬਾਜ਼ਾਰ ਨਾਲੋਂ ਰੇਟ ਇੰਨੇ ਕੁ ਘੱਟ ਹੈ ਨਾ ਬਾਈ ਜੀ ਆਪਣੇ, ਔਰ ਵੈਰਾਈਟੀ ਜਿੱਥੇ ਜਿਵੇਂ ਇੱਕ ਸੂਟ ਲੈਣਾ ਭੈਣ ਨੇ ਚਾਰ ਲੈ ਕੇ ਜਾਂਦੀ ਆ ਉਹ ਚਾਰ ਲੈ, ਕਾਰਨ ਰੇਟ ਘੱਟ ਹੈ ਤੇ ਵੈਰਾਈਟੀ ਵੱਧ ਹੈ।
ਅੱਛਾ, ਇੱਕ ਸੂਟ ਲੈਣ ਚਾਰ ਲੈ ਕੇ ਜਾਓਗੇ। ਲਓ ਜੀ, ਬਾਈ ਕਹਿੰਦਾ ਤੁਸੀਂ ਇੱਕ ਸੂਟ ਲੈਣ ਆਓਗੇ ਤਾਂ ਚਾਰ ਲੈ ਕੇ ਜਾਓਗੇ, ਵੈਰਾਈਟੀ ਇੰਨੀ ਜ਼ਿਆਦਾ ਆਈ ਹੋਈ ਹੈ, ਰੇਟ ਇੰਨਾ ਘੱਟ ਆਇਆ ਹੈ। ਓਕੇ, ਧੰਨਵਾਦ ਬਾਈ ਜੀ।
Thank you.
ਠੀਕ ਹੈ, ਮੈਂ ਪੰਜ ਚਾਰ ਬੰਦਿਆਂ ਨੂੰ ਹੋਰ ਮਿਲਾਦਾ।
ਠੀਕ ਹੈ, ਜ਼ਰੂਰ ਆਇਓ ਭੈਣ ਮੇਰੀਏ।
ਇੱਕ ਇੱਕ ਵੀਡੀਓ ਲਾਸਟ ਤੱਕ ਦੇਖਣੀ ਹੈ, ਤੁਹਾਡਾ ਫਾਇਦਾ ਹੋਊਗਾ ਇਹਦੇ ਵਿੱਚ।
ਹਾਂ।
ਮਾਲ ਬਹੁਤ ਖਿਲਰਿਆ, ਨਵੀਆਂ ਵੈਰਾਈਟੀਆਂ, ਤੁਹਾਨੂੰ ਮਾਰਨਿੰਗ ਵੀਡੀਓ ਵੀ ਪਾਵਾਂਗੇ। ਤੇ ਭਾਈ ਸਾਹਿਬ ਬੈਠੇ, ਫੋਲਡਿੰਗ ਕਰ ਲਿਆ, ਮਾਰੇ ਨਾਲ ਵੀ ਗੱਲ ਕਰਦੇ ਆਪਾਂ। ਵੀਰੇ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ, ਬਹੁਤ
ਵੀਰੇ, ਮੈਂ ਇੰਨਾ ਮਾਲ ਖਿਲਾਰਿਆ ਹੋਇਆ, ਕੀ ਸਿਸਟਮ ਹੈ ਮਤਲਬ ਕੀ ਇਹ ਚੀਜ਼ਾਂ ਦੇ?
ਮਾਲ ਸਰ ਇਹ ਨਵਾਂ ਆਇਆ, ਸ਼ਾਮ ਨੂੰ ਮਾਲ ਉਤਰਦਾ।
ਅੱਛਾ ਜੀ,
ਬਾਕੀ ਇਹ ਪੰਜ ਸੌ ਤੋਂ ਲੈ ਕੇ ਨੌ ਸੌ ਰੁਪਏ ਤੱਕ ਲੈਣ ਦੇਣ ਦੇ, ਆਮ ਪਾਉਣ ਦੇ, ਬੱਚਿਆਂ ਵਾਲੇ, ਲੇਡੀਜ਼ ਵਾਲੇ, ਹਰ ਤਰ੍ਹਾਂ ਦੇ ਸੂਟ ਹੈ। ਸੱਤ ਸੌ ਸੂਟ ਨਵਾਂ ਆਇਆ ਜਿਹੜਾ ਕਿ ਹੁਣ ਸੈੱਟ ਹੋ ਰਿਹਾ।
ਅੱਛਾ, ਤੇ ਇੰਨਾ ਖਿਲਾਰਾ ਪਾ ਰੱਖਿਆ ਵੀਰੇ, ਕੀ ਮਤਲਬ ਇਹ?
ਇਹ ਸਾਰਾ ਸੈੱਟ ਵਾਈਜ਼ ਨਵਾਂ ਮਾਲ ਸੰਭਾਲ ਕੇ ਚੈੱਕ ਕਰਕੇ ਫੇਰ ਲੱਗੂ।
ਲਓ ਜੀ, ਲਓ ਜੀ, ਬਾਈ ਕਹਿੰਦਾ ਇਹ ਵੀ ਆਪਾਂ ਸੈੱਟ ਕਰਕੇ ਲਾ ਰਹੇ ਨੇ ਮੁੰਡੇ। ਰਸ਼ ਬਹੁਤ ਸੀਗਾ ਤੇ ਡਿਜ਼ਾਈਨ ਬਹੁਤ ਆਏ ਹੋਏ ਨਵੇਂ, ਤੁਸੀਂ ਵੀ ਇੱਕ ਵਾਰੀ ਆਓ। ਲਓ ਜੀ, ਵੈਰਾਈਟੀ ਵਾਕਈ ਬਹੁਤ ਇਹਨਾਂ ਕੋਲੇ, ਨਵੀਆਂ ਚੀਜ਼ਾਂ ਆਈਆਂ ਹੋਈਆਂ, ਤੁਸੀਂ ਵੀ ਲਾਭ ਚੱਕੋ ਆ ਕੇ ਇਹਨਾਂ ਕੋਲੇ। ਆ ਦੇਖੋ ਜੀ, ਮਾਲ ਤੇ ਮਾਲ ਆਈ ਜਾਂਦਾ, ਵੈਰਾਈਟੀ ਬਹੁਤ ਹੈ, ਡਿਸਕਾਊਂਟ ਲੱਗਿਆ ਹੋਇਆ ਗੋਠੀ ਵਰਲਡ ਵਾਈਡ ਦੇ। ਆ ਦੇਖੋ ਜੀ, ਤੁਹਾਨੂੰ ਮੈਂ ਦਿਖਾ ਰਿਹਾ, ਰੈਕ ਬਹੁਤ ਖਾਲੀ ਹੋਏ ਪਏ ਨੇ, ਰਸ਼ ਬਹੁਤ ਜ਼ਿਆਦਾ ਹੋ ਰਿਹਾ ਗੋਠੀ ਵਰਲਡ ਵਾਈਡ ਦੇ। ਤੁਸੀਂ ਵੀ ਇਹ ਰਸ਼ ਦੇ ਵਿੱਚ ਆਓ, ਆਪਣੇ ਦੇਖੋ ਆਪਣੇ ਵਾਸਤੇ ਜਿਸ ਤਰ੍ਹਾਂ ਦੀ ਵੀ ਵੈਰਾਈਟੀ ਚਾਹੀਦੀ, ਜਿਸ ਤਰ੍ਹਾਂ ਦੇ ਵੀ ਸੂਟ ਚਾਹੀਦੇ ਆ ਤੇ ਲੈ ਕੇ ਜਾ ਸਕਦੇ ਹੋ ਵੀਰੇ। ਬਹੁਤ ਘੱਟ ਰੇਟ ਆ ਜੀ, ਬਹੁਤ ਜੈਨੂਇਨ ਰੇਟ ਲੱਗੇ ਹੋਏ ਆ ਗੋਠੀ ਵਰਲਡ ਵਾਈਡ ਦੇ। ਤੇ ਇਸੇ ਨਾਲ ਤੁਸੀਂ ਵੀਡੀਓ ਪੂਰੀ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਾਡਾ YouTube channel ਦਾ ਨਾਮ ਹੈਗਾ ਗੋਠੀ ਵਰਲਡ ਵਾਈਡ ਵਰਲਡ ਵਾਈਡ ਪੱਚੀ ਛਿਆਲੀ, ਤੇ ਸਾਡੇ ਇੰਸਟਾ ਤੇ ਵੀ ਇੰਸਟਾ ਤੇ ਵੀ ਅਸੀਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਹਾਂ, ਦੇਖਿਆ ਕਰੋ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ, thank you.